ਹਾਂਜੀ, ਸਤਿ ਸ੍ਰੀ ਅਕਾਲ ਸੰਗਤ ਜੀ। ਕਿ ਪੰਜਾਬ ਤੋਂ ਚੱਲੇ, ਪੰਜਾਬ ਤੋਂ ਚੱਲੇ, ਪੰਜਾਬ, ਹਰਿਆਣਾ, ਯੂਪੀ, ਐਮਪੀ, ਮਹਾਰਾਸ਼ਟਰ, ਆਂਧਰਾ, ਹੁਣ ਆ ਮਿੱਤਰੋ ਵਿੱਚ ਕਰਨਾਟਕਾ। ਜਿਹੜੇ ਕਹਿੰਦੇ ਸੀ ਇਹ ਤਾਂ ਬੰਦਾ ਹੀ ਬੜਾ ਨਿਕੰਮਾ, ਉਹਨੇ ਪਾਣੀ ਪੀਤਾ ਮਿੱਤਰੋ ਘਾਟ ਘਾਟ ਦਾ। ਆਹ ਛੋਟੀਆਂ ਮੋਟੀਆਂ ਗੱਡੀਆਂ ਗੁੱਡੀਆਂ ਆਹ ਮਸ਼ੀਨਾਂ ਨਾਲ ਕਦੇ ਰਲਦੀਆਂ ਨਹੀਂ। ਹੱਥ ਭੰਨਾਉਣੇ ਪੈਂਦੇ ਆ, ਮਿਹਨਤਾਂ ਕਰਨੀਆਂ ਪੈਂਦੀਆਂ ਮਿੱਤਰੋ। ਟਾਇਰਾਂ ਥੱਲੇ ਬੁੱਤ ਕੁੱਟਿਆਂ ਕਦੇ ਮਸ਼ੀਨਾਂ ਚੱਲਦੀਆਂ ਨਹੀਂ। ਆਹ ਪੁੱਠੀ ਸਿੱਧੀ ਚੱਪਲ ਜਿਹੀ ਸੁੱਟ ਕੇ ਕਦੇ ਮਸ਼ੀਨਾਂ ਚੱਲਦੀਆਂ ਨਹੀਂ। ਸੋ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਲਗਾਤਾਰ ਮੱਕੀ ਚੱਲ ਪਈ ਆ। ਇਹ ਪਤਾ ਨਹੀਂ 2 ਮਹੀਨੇ ਚੱਲੇ ਕਿ 3 ਮਹੀਨੇ ਚੱਲੇ। ਕਈ ਵੀਰ ਪੁੱਛਦੇ ਆ ਵੀ ਰੀਲ ਕਟਰ ਚੱਲ ਜੂਗਾ? ਰੀਲ ਕਟਰ ਵੀ ਚੱਲਦਾ ਵੀਰੇ, ਲੰਮੀਆਂ ਫਿੰਗਰਾਂ ਪਾ ਕੇ ਬਥੇਰਾ ਚੱਲਦਾ। ਇੰਨਾ ਵੀ 5-7 ਏਕੜਾਂ ਦਾ ਫਰਕ ਪੈਂਦਾ। ਜੇ ਇਹ 24-25 ਵੱਢਦੀ ਆ, ਉਹ 17-18 ਵੱਢ ਜਾਂਦੀ ਆ। ਤੇ ਮੇਰੇ ਵੀਰ ਜਿਉਂਦੇ ਵਸਦੇ ਰਹੋ। ਕਿ ਚੱਲ ਪਈ ਕਰਨਾਟਕਾ ਦੇ ਵਿੱਚ ਮੱਕੀ ਮਿੱਤਰਾ, ਹੁਣ ਨਾ ਤੂੰ ਅੱਕੀਂ ਤੇ ਨਾ ਹੀ ਥੱਕੀਂ ਮਿੱਤਰਾ। ਲੈ ਵੀ ਭਰਾਓ, ਜਿਉਂਦੇ ਵਸਦੇ ਰਹੋ। ਸੁੱਕੀ ਮੱਕੀ ਆ, ਦੂਜੇ ਹਾਈ 'ਚ ਨੱਪੀ ਆਈਦੀ ਆ। ਮਹਾਰਾਜ ਮਿਹਰ ਕਰੇ। ਮਾਲ ਵੀ ਫਰੈਸ਼ ਦਈਦਾ, ਵਧੀਆ ਮਾਲ ਦਈਦਾ। ਖੇਤ ਵਾਲੇ ਵੀ ਭੱਤਾ ਦਿੰਦੇ ਆ ਖੁਸ਼ ਹੋ ਕੇ, 300-400 ਰੁਪਈਆ ਡੇਲੀ ਉੱਤੋਂ ਵੀ ਬਣ ਜਾਂਦਾ ਬਾਈ। ਬੰਦਾ ਬਣਾਉਣ ਵਾਲਾ ਹੋਣਾ ਚਾਹੀਦਾ। ਕਟਿੰਗ ਵੀ ਵਧੀਆ ਕਰੀਦੀ ਆ। ਅਗਲੇ ਦਾ ਬੰਨਾ ਨਾ ਛੱਡੋ, ਅਗਲੇ ਦਾ ਨੁਕਸਾਨ ਨਾ ਕਰੋ। ਮਾਲ ਵੀ ਇੱਕ ਨੰਬਰ ਦਓ ਤੇ ਮਾਲਕ ਵੀ ਖੁਸ਼ ਤੇ ਖੇਤ ਵਾਲਾ ਵੀ ਖੁਸ਼ ਤੇ ਆਪਾਂ ਤਾਂ ਖੁਸ਼ ਹੈਗੇ ਹੀ ਹੈਗੇ ਆ। ਸੋ।